ਹਾਂਜੀ ਦੋਸਤੋ, ਹਰ ਰੋਜ਼ ਦੀ ਤਰ੍ਹਾਂ ਅਬੋਹਰ ਕਿੰਨੂ ਮੰਡੀ ਦੇ ਵਿੱਚ ਪਹੁੰਚੇ ਹੋਏ ਆ ਆਪਾਂ ਤੇ ਮੰਡੀ ਦੇ ਅੱਜ ਪੱਚੀ ਜਨਵਰੀ ਦੇ ਕੀ ਭਾਅ ਹੈਗੇ ਆ, ਉਹ ਜਾਣਕਾਰੀ ਹੈ ਜਿਹੜੀ ਉਹ ਤੁਹਾਡੇ ਨਾਲ ਸ਼ੇਅਰ ਕਰਾਂਗੇ। ਵੀਰੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਜਿਹੜੇ ਜਿਹੜੇ ਵੀਰ ਜੁੜੀ ਆ ਹੁਣ, ਵੀਡੀਓ ਸ਼ੇਅਰ ਜ਼ਰੂਰ ਕਰਦੇ ਜਾਇਓ। ਤੇ ਇੱਕ ਉਹਨਾਂ ਵੀਰਾਂ ਨੂੰ ਬੇਨਤੀ ਹੈ ਜਿਹੜੇ ਨਵੇਂ ਜੁੜੇ ਆ ਤੇ ਆਪਣੇ ਚੈਨਲ ਨੂੰ ਫੋਲੋ ਨਹੀਂ ਕੀਤਾ, ਉਹ ਫੇਸਬੁੱਕ ਤੇ ਆਪਣੇ ਚੈਨਲ ਨੂੰ ਫੋਲੋ ਜ਼ਰੂਰ ਕਰ ਲਿਓ, ਤਾਂ ਜੋ ਤੁਹਾਡੇ ਤੱਕ ਜਿਹੜੀ ਅਪਡੇਟ ਹੈ ਉਹ ਹਰ ਇੱਕ ਪਹੁੰਚਦੀ ਰਹੇ। ਤਾਂ ਜਿੰਨੇ ਵੀ ਵੀਰ ਜੁੜਨ, ਉਹ ਵੀਡੀਓ ਸ਼ੇਅਰ ਕਰਨਾ ਨਾ ਭੁੱਲਣਾ ਵੀਰੋ, ਤਾਂ ਜੋ ਵੱਧ ਤੋਂ ਵੱਧ ਲੋਕਾਂ ਤੱਕ ਆਪਣੀ ਜਾਣਕਾਰੀ ਹੈ ਜਿਹੜੀ ਉਹ ਪਹੁੰਚ ਸਕੇ। ਠੰਡ ਬਹੁਤ ਜ਼ਿਆਦਾ ਪੈ ਰਹੀ ਹੈ ਵੀਰੋ, ਤੁਹਾਨੂੰ ਪਤਾ ਹੀ ਹੈ ਕਿ ਕਿੰਨੀ ਠੰਡ ਹੈ ਜਿਹੜੀ ਉਹ ਪੈ ਰਹੀ ਹੈ। ਮੰਡੀ ਦੇ ਵਿੱਚ ਵੀ ਟੈਂਪਰੇਚਰ ਹੈ ਜਿਹੜਾ, ਤਾਪਮਾਨ ਹੈ, ਉਹ ਲਗਭਗ ਸਾਰੇ ਥਾਵਾਂ ਤੇ ਸੱਤ ਅੱਠ ਡਿਗਰੀ ਜਿਹੜਾ ਉਹ ਚੱਲ ਰਿਹਾ। ਤਾਂ ਠੰਡ ਦਾ ਜਿਹੜਾ ਅਸਰ ਹੈ ਉਹ ਬੜਾ ਜਿਹੜਾ ਪੈ ਰਿਹਾ, ਪ੍ਰਕੋਪ ਹੈ। ਤਾਂ ਜਿਹੜੇ ਜਿਹੜੇ ਵੀ ਵੀਰਾਂ ਨੂੰ ਇੱਕ ਮੈਂ ਬੇਨਤੀ ਕਰਨੀ ਚਾਹੁੰਦਾ ਕਿ ਵੀਰੋ, ਇੱਕ ਇਹ ਜਾਣਕਾਰੀ ਕਮੈਂਟ ਕਰਕੇ ਜ਼ਰੂਰ ਦਿਓ ਕਿ ਤੁਹਾਡੇ ਪਿੰਡਾਂ ਦੇ ਵਿੱਚ ਜਿਹੜੇ ਸੌਦੇ ਹੈ ਉਹ ਕੀ ਭਾਅ ਹੋ ਰਹੇ ਹੈ, ਪਿੰਡਾਂ ਦੇ ਵਿੱਚ ਜਿਹੜੇ ਸੌਦੇ ਆ ਉਹ ਕੀ ਭਾਅ ਹੋ ਰਹੇ ਹੈ। ਇਹ ਜਾਣਕਾਰੀ ਵੀਰੋ ਜ਼ਰੂਰ ਸਾਂਝੀ ਕਰੋ, ਤਾਂ ਜੋ ਦੂਜੇ ਵੀਰਾਂ ਨੂੰ ਵੀ ਜਿਹੜਾ ਪਤਾ ਲੱਗ ਜੇ ਕਿ ਕਿੰਨੂ ਜਿਹੜਾ ਸਾਡੇ ਪਿੰਡ ਆਹ ਭਾਅ ਵਿਕਦਾ, ਦੂਜੇ ਪਿੰਡ 'ਚ ਆਹ ਵਿਕ ਰਿਹਾ, ਉਹ ਜਿਹੜੀ ਜਾਣਕਾਰੀ ਦਾ ਆਦਾਨ ਪ੍ਰਦਾਨ ਹੈ ਉਹ ਹੋ ਜਾਏਗਾ। ਤਾਂ ਇਹ ਮੈਂ ਬੇਨਤੀ ਜ਼ਰੂਰ ਕਰਨੀ ਚਾਹੂੰਗਾ ਵੀ ਜਿਹੜੇ ਵੀ ਵੀਰ ਜੁੜਨ, ਉਹ ਕਮੈਂਟ ਕਰਕੇ ਜ਼ਰੂਰ ਜਿਹੜੀ ਜਾਣਕਾਰੀ ਹੈ ਉਹ ਸਾਂਝੀ ਕਰਨ। ਜਿੰਨੇ ਵੀ ਵੀਰ ਜੁੜ ਰਹੇ ਆ, ਸਾਰੇ ਵੀਰਾਂ ਦਾ ਧੰਨਵਾਦ ਵੀ ਕਰਦੇ ਹਾਂ ਵੀ ਹਰ ਰੋਜ਼ ਤੁਸੀਂ ਵੀਡੀਓ ਵੇਖਦੇ ਹੋ, ਸ਼ੇਅਰ ਕਰਦੇ ਹੋ। ਤਾਂ ਅਬੋਹਰ ਕਿੰਨੂ ਮੰਡੀ ਦੀਆਂ ਤਸਵੀਰਾਂ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ। ਮੰਡੀ ਦੇ ਹਾਲਾਤ ਆ ਜਿਹੜੇ ਉਹ ਤੁਹਾਨੂੰ ਵਿਖਾ ਰਹੇ ਹਾਂ ਕਿ ਮੰਡੀ ਦੇ ਵਿੱਚ ਜਿਹੜਾ ਕਿੰਨੂ ਹੈ ਉਹ ਕਿੰਨਾ ਲਗਾਤਾਰ ਆ ਜਿਹੜਾ ਉਹ ਆ ਰਿਹਾ। ਤਾਂ ਅੱਜ ਦੇ ਭਾਅ ਵੀ ਦੱਸਾਂਗੇ, ਸਾਰੀ ਜਾਣਕਾਰੀ। ਇੱਕ ਮੈਂ ਤੁਹਾਨੂੰ ਦੱਸਦਾ ਕਿ ਆਪਾਂ ਅੱਜ ਅਪਡੇਟ ਆ ਜਿਹੜੀ ਉਹ ਪਾਈ ਆ ਕਿ ਨਹਿਰਾਂ ਦੇ ਵਿੱਚ ਪਾਣੀ ਕਦੋਂ ਆਊਗਾ, ਉਹ ਵੀ ਤੁਸੀਂ ਵੀਡੀਓ ਹੈ ਜਿਹੜੀ ਉਹ ਆਪਣੇ ਚੈਨਲ ਤੇ ਵੀਰੋ ਵੇਖ ਸਕਦੇ ਹੋ। ਤਾਂ ਸਿੱਧੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਅਬੋਹਰ ਕਿੰਨੂ ਮੰਡੀ ਦੀਆਂ ਤੇ ਅੱਜ ਦੇ ਜਿਹੜੇ ਭਾਅ ਹੈ ਉਹ ਕੀ ਰਹੇ ਆ। ਮਾਲ ਤੁਸੀਂ ਦੇਖ ਸਕਦੇ ਹੋ ਮੰਡੀ ਦੇ ਵਿੱਚ ਕਿੰਨਾ ਆਇਆ ਹੋਇਆ, ਲਗਾਤਾਰ ਕਿੰਨੂ ਆਮਦ ਹੈ ਜਿਹੜੀ ਉਹ ਜਾਰੀ ਹੈ। ਹਰ ਰੋਜ਼ ਜਿਹੜਾ ਕਿੰਨੂ ਹੈ ਉਹ ਮੰਡੀ ਦੇ ਵਿੱਚ ਆਉਂਦਾ ਹੈ। ਤਾਂ ਭਾਅ ਜਿਹੜੇ ਉਹ ਤੁਹਾਡੇ ਨਾਲ ਸਾਂਝੇ ਕਰਾਂਗੇ ਕਿ ਅੱਜ ਦੇ ਜਿਹੜੇ ਭਾਅ ਹੈ ਉਹ ਕੀ ਰਹੇ ਆ।
ਅੱਜ ਪੱਚੀ ਜਨਵਰੀ ਦੋ ਹਜ਼ਾਰ ਚੌਵੀ ਦੀਆਂ ਕਿੰਨੂ ਮੰਡੀ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਵੀਰੋ, ਤਾਂ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ, ਜਿਹੜੇ ਜਿਹੜੇ ਵੀ ਵੀਰ ਹੈ ਉਹ ਜੁੜਨ। ਹਰ ਰੋਜ਼ ਤੁਹਾਡੇ ਤੱਕ ਜਿਹੜੀ ਅਪਡੇਟ ਹੈ ਉਹ ਆਪਾਂ ਲੈ ਕੇ ਆਉਣੇ ਆ, ਤੇ ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਤੁਹਾਡੇ ਤੱਕ ਅਪਡੇਟ ਹੈ ਜਿਹੜੀ ਪਹੁੰਚੇ। ਅੱਜ ਦੇ ਭਾਅ ਜਿਹੜੇ ਉਹ ਇੱਕ ਵਾਰੀ ਆਪਾਂ ਥੋੜ੍ਹੀ ਜਾਣਕਾਰੀ ਲੈ ਲਈਏ। ਬਾਈ ਸਾਡੇ ਨਾਲ ਹੈ। ਹਾਂਜੀ ਬਾਈ ਜੀ,
ਜੀ ਸਤਿ ਸ਼੍ਰੀ ਅਕਾਲ ਜੀ।
ਕੀ ਰੇਟ ਕੀ ਚੱਲ ਰਿਹਾ ਅੱਜ ਦਾ ਕਿੰਨੂ ਦਾ?
ਕਿੰਨੂ ਜਿਹੜਾ ਹਾਈ ਐਕਸ ਵਧੀਆ ਵਿਕਿਆ ਨੌ ਸਾਢੇ ਨੌ ਰੁਪਏ ਤੱਕ ਜੀ।
ਅੱਛਾ, ਮੰਦਾ ਕਿਉਂ ਚੱਲ ਰਿਹਾ ਜੀ?
ਮੰਦਾ ਮੌਸਮ ਦੀ ਵਜ੍ਹਾ ਨਾਲ ਚੱਲ ਰਿਹਾ ਜੀ।
ਠੰਡਾ ਚੱਲ ਰਿਹਾ, ਠੰਡ ਠੰਡ ਕਰਕੇ।
ਹਾਂਜੀ ਹਾਂਜੀ
ਅੱਛਾ,
ਜੀ, ਮੌਸਮ ਬਹੁਤ ਖਰਾਬ ਹੈ ਹਰ ਪਾਸੇ। ਮਹੀਨਾ ਹੋ ਗਿਆ ਮੌਸਮ ਸਾਰੇ ਪਾਸੇ ਖਰਾਬ ਹੈ। ਮਾਰਕੀਟ ਬਹੁਤ ਡਾਊਨ ਹੈ, ਮਾਲ ਵਿਕ ਨਹੀਂ ਰਿਹਾ ਅੱਗੇ ਵੀ।
ਠੰਡ ਠੰਡ ਤਾਂ ਨਹੀਂ ਹੋਈ, ਕੀ ਗੱਲ ਹੋਈ?
ਨਹੀਂ ਜੀ, ਬਾਹਰ ਮੌਸਮ ਨਹੀਂ ਖੁੱਲੇ ਜੀ।
ਤੇ ਰੇਟ ਵਧਣ ਦੀ ਉਮੀਦ ਕੀ ਹੈ?
ਨਹੀਂ ਜੀ, ਹੁਣ ਨਹੀਂ ਵੱਧ ਸਕਦਾ ਰੇਟ। ਕਿਉਂ ਨਹੀਂ ਵੱਧ ਸਕਦਾ? ਕਿਉਂਕਿ ਮਾਲ ਘੱਟੋ ਘੱਟ ਵੀ ਸੱਠ ਪੈਂਹਠ ਪਰਸੈਂਟ ਮਾਲ ਬੈਲੈਂਸ ਹੈ ਤੇ ਤਿੰਨ ਮਹੀਨੇ ਹੋ ਗਏ ਤੀਹ ਚਾਲੀ ਪਰਸੈਂਟ ਪੈਂਤੀ ਪਰਸੈਂਟ ਮਾਲ ਟੁੱਟਿਆ ਹੈ।
ਹਾਂ,
ਕਿੱਥੋਂ ਰੇਟ ਆ ਜਾਏਗਾ? ਮੁਸ਼ਕਲ ਹੈ। ਕੋਰੇ ਦੀ ਸ਼ਿਕਾਇਤ ਹੋ ਗਈ ਹੈ ਤੇ ਉਹਦੇ ਕਰਕੇ ਅੱਗੇ ਜਿਹੜਾ ਮਾਲ ਬਾਹਰ ਜਾਣਾ ਹੈ ਉਹ ਦਾਗੀ ਹੋ ਰਿਹਾ ਹੈ, ਸਹੀ ਨਹੀਂ ਪਹੁੰਚ ਰਿਹਾ। ਵਪਾਰੀਆਂ ਨੂੰ ਵੀ ਕੋਈ ਲਾਭ ਨਹੀਂ ਹੋ ਰਿਹਾ, ਨੁਕਸਾਨ ਚ ਨੇ ਸਾਰੇ ਜਿੰਨੇ, ਚਾਹੇ ਕੋਈ ਪਲਾਂਟਾਂ ਵਾਲਾ ਹੈ ਚਾਹੇ ਕੋਈ ਦੂਜਾ ਵਪਾਰੀ, ਸਾਰੇ ਹੀ ਬਹੁਤ ਨੁਕਸਾਨ ਚ ਨੇ, ਕਿਉਂਕਿ ਇਸ ਵਾਰ ਕੁਆਲਿਟੀ ਵੀ ਨਹੀਂ ਸੀ, ਮਾਲ ਜ਼ਿਆਦਾ ਹੋਣ ਕਰਕੇ ਕੁਆਲਿਟੀ ਬਣੀ ਨਹੀਂ, ਬੀ ਗ੍ਰੇਡ ਬਹੁਤ ਮਾਲ ਨਿਕਲਿਆ ਤੇ ਗਾਂਹ ਜਿਹੜੀ ਮਾਰਕੀਟ ਨੇ ਨਹੀਂ ਦਿੱਤਾ, ਸਾਥ ਨਹੀਂ ਦਿੱਤਾ।
ਠੀਕ ਹੈ,
ਤੇ ਬਾਕੀ ਉਮੀਦ ਨਹੀਂ ਹੈ ਕਿ ਮਤਲਬ ਰੇਟ ਬਣ ਜੇ।
ਰੇਟ ਵਧ, ਠੀਕ ਹੈ। ਤਾਂ ਇਹ ਬਾਈ ਜੀ ਵਪਾਰੀ ਆਪਣੇ ਨਾਲ, ਤਾਂ ਉਹਨਾਂ ਦਾ ਜਿਹੜਾ ਇਹ ਤਰਕ ਹੈ ਵੀ ਰੇਟ ਆ ਜਿਹੜਾ ਉਹ ਵਧਣਾ ਉਮੀਦ ਘੱਟ ਹੀ ਹੈ, ਪਰ ਵਪਾਰੀ ਬੰਦਾ ਵੀਰੋ ਕਈ ਵਾਰੀ ਕਹਿ ਵੀ ਦਿੰਦਾ, ਪਰ ਆਪਾਂ ਇੱਕ ਜਾਣਕਾਰੀ ਉਹਨਾਂ ਤੋਂ ਲਈ ਹੈ ਵੀ ਉਹ ਕੀ ਸੋਚਦੇ ਹੈ ਵੀ ਭਾਅ ਵਧੂਗਾ ਕਿ ਨਹੀਂ। ਸ਼ੇਅਰ ਕਰੀਏ ਵੀਰੋ, ਜਿਹੜਾ ਵੀ ਵੀਰ ਜੁੜੇ ਕਮੈਂਟ ਜ਼ਰੂਰ ਕਰੋ ਵੀ ਤੁਹਾਡੇ ਪਿੰਡ ਕਿੰਨੂ ਦੇ ਸੌਦੇ ਆ ਜਿਹੜੇ ਉਹ ਕੀ ਭਾਅ ਹੋ ਰਹੇ ਆ, ਤਾਂ ਜੋ ਪਤਾ ਲੱਗ ਸਕੇ ਕਿ ਪਿੰਡਾਂ ਦੇ ਵਿੱਚ ਸੌਦੇ ਕਿਹੜੇ ਰੇਟ ਹੋ ਰਹੇ ਆ। ਤਿੰਨ ਰੁਪਏ ਤੋਂ ਗਿਆਰਾਂ ਰੁਪਏ। ਸ਼੍ਰੀ ਚੰਦ ਮਨਜੀਤ ਰੰਧਾਵਾ ਜੀ, ਧੰਨਵਾਦ ਬਾਈ ਜੀ। ਅਬੋਹਰ ਕਿੰਨੂ ਮੰਡੀ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਪੈਕਿੰਗ ਚੱਲ ਰਹੀ ਹੈ ਇੱਧਰ, ਕਿੰਨੂ ਦੀ ਪੈਕਿੰਗ ਵੀ ਹੋ ਰਹੀ ਹੈ ਨਾਲੋਂ ਨਾਲ। ਤਾਂ ਸ਼ੇਅਰ ਕਰੀਏ ਵੀਰੋ, ਅਬੋਹਰ ਕਿੰਨੂ ਮੰਡੀ ਦੇ ਭਾਅ ਜਿਹੜੇ ਉਹ ਤੁਹਾਡੇ ਨਾਲ ਸ਼ੇਅਰ ਕਰਾਂਗੇ। ਮਾਲ ਤੁਸੀਂ ਦੇਖ ਸਕਦੇ ਹੋ ਕਿੰਨਾ ਇੱਧਰ ਪੈਕ ਹੋ ਕੇ ਕਰੇਟਾਂ ਦੇ ਵਿੱਚ ਪੈਕ ਹੋ ਕੇ ਪਿਆ, ਇਹ ਲੱਦ ਕੇ ਮਾਲ ਬਾਹਰਲੀਆਂ ਮੰਡੀਆਂ ਦੇ ਵਿੱਚ ਜਾਣਾ, ਤਾਂ ਮਾਲ ਹੈ ਜਿਹੜਾ ਨਾਲ ਨਾਲ ਚੱਕਿਆ ਜਾ ਰਿਹਾ।
ਲਾਈਵ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਮੰਡੀ ਦੀਆਂ ਤੇ ਅੱਜ ਦੇ ਜਿਹੜੇ ਭਾਅ ਹੈ ਉਹ ਕੀ ਰਹੇ ਆ। ਅਬੋਹਰ ਕਿੰਨੂ ਮੰਡੀ ਦੇ ਵਿੱਚ ਮਾਲ ਲਗਭਗ ਜਿਹੜਾ ਉਹ ਵਿਕ ਚੁੱਕਿਆ, ਜਿਹੜਾ ਮਾਲ ਆਇਆ ਸੀ ਉਹ ਲਗਭਗ ਵਿਕ ਚੁੱਕਿਆ ਤੇ ਆ ਜਿਹੜਾ ਅਣਵਿਕਿਆ ਮਾਲ ਹੈ, ਅਣਵਿਕਿਆ ਮਾਲ ਹੈ ਜਿਹੜਾ ਉਹ ਵੀ ਮੰਡੀ ਦੇ ਵਿੱਚ ਪਿਆ ਹੋਇਆ। ਤਾਂ ਠੰਡ ਦੇ ਜ਼ੋਰ ਕਰਕੇ ਜਿਹੜੀ ਆਮਦ ਹੈ ਮੰਡੀ ਦੇ ਵਿੱਚ ਕਿੰਨੂ ਦੀ ਉਹ ਘਟੀ ਹੋਈ ਹੈ। ਦਿਖਾ ਰਹੇ ਹਾਂ ਤੁਹਾਨੂੰ ਕਿ ਮੰਡੀ 'ਚ ਜਿਹੜਾ ਕਿੰਨੂ ਦਾ ਭਾਅ ਕੀ ਰੇਟ ਅੱਜ?
ਅੱਜ ਰੇਟ ਦਸ ਰੁਪਏ ਤੱਕ ਵਿਕਿਆ।
ਦਸ ਰੁਪਏ।
ਹਾਂਜੀ, ਸੁਪਰ ਮਾਲ ਦਸ ਰੁਪਏ ਵਿਕਿਆ।
ਅੱਛਾ ਅੱਛਾ, ਤੇ ਅੱਜ ਮਾਲ ਘੱਟ ਹੈ?
ਹਾਂਜੀ, ਮਾਲ ਘੱਟ ਆਇਆ, ਦੋ ਤਿੰਨ ਦਿਨ ਮੰਦਾ ਹੈਗਾ ਸੀ ਤਾਂ ਤੋੜਾ ਬੰਦ ਹੈ।
ਅੱਛਾ, ਤੇ ਰੇਟ ਰੂਟ ਵਧਣ ਦੀ ਕੀ ਉਮੀਦ ਹੈ?
ਰੇਟ ਥੋੜੇ ਦਿਨ ਖੁੱਲਣਗੇ, ਧੁੱਪ ਨਿਕਲੇਗੀ, ਰੇਟ ਵਧਣਗੇ।
ਠੰਡ ਬੜੀ ਪੈ ਰਹੀ ਹੈ।
ਠੰਡ ਕਰਕੇ ਕਿੰਨੂ ਡਾਊਨ ਹੈ, ਠੰਡ ਥੋੜੀ ਖਤਮ ਹੁੰਦੇ ਇੱਕ ਰੇਟ
ਰੇ ਰੇਟ ਮਿਨੀਮਮ ਕਿੰਨਾ ਰਿਹਾ ਅੱਜ? ਤਿੰਨ ਚਾਰ ਰੁਪਏ ਉਹੀ ਵਿਕਦਾ ਜਿਹੜਾ ਤਿੰਨ ਚਾਰ
ਰੇਟ ਹਰਾ ਤਿੰਨ ਚਾਰ ਰੁਪਏ ਵਿਕਦਾ ਹੈ, ਸੁਪਰ ਮਾਲ ਅੱਠ ਤੋਂ ਲੈ ਕੇ ਦਸ ਰੁਪਏ ਤੱਕ ਹੈ।
ਤੇ ਦਸ ਰੁਪਏ ਤੱਕ,
ਹਾਂਜੀ, ਨਹੀਂ ਨਹੀਂ ਬਾਰਾਂ ਤੇਰਾਂ ਕੋਈ ਨਹੀਂ ਵਿਕਿਆ, ਸੁਪਰ ਬਸ ਦਸ ਰੁਪਏ ਲਾਸਟ ਹੈ।
ਬਾਰਾਂ ਤੇਰਾਂ ਨਹੀਂ ਵਿਕਿਆ ਅੱਜ ਕੋਈ?
ਹਾਂਜੀ।
ਤਾਂ ਅੱਜ ਦੇ ਰੇਟ ਹਰਪਾਲ ਵੀਰ ਜਿਹੜਾ ਦਸ ਰੁਪਏ ਤੱਕ ਕਿੰਨੂ ਹੈ ਮੰਡੀ ਦੇ ਵਿੱਚ ਵਿਕਿਆ ਹੈ। ਸਟਾਰਟਿੰਗ ਜਿਹੜੀ ਉਹੀ ਹਰੇ ਦੀ ਜਾਂ ਛੋਟਾ ਜਿਹੜਾ ਕਿੰਨੂ ਹੈ ਤਿੰਨ ਚਾਰ ਰੁਪਏ ਤੋਂ ਕਿੰਨੂ ਲੈ ਕੇ ਦਸ ਰੁਪਏ ਦਾ ਕਿੰਨੂ ਅੱਜ ਮੰਡੀ ਦੇ ਵਿੱਚ ਵਿਕਿਆ ਹੈ। ਤਾਂ ਆਮਦ ਜਿਹੜੀ ਦੋ ਤਿੰਨ ਦਿਨਾਂ ਤੋਂ ਕਹਿੰਦੇ ਤੁੜਾਈ ਆ ਉਹ ਬੰਦ ਸੀਗੀ, ਕਿਉਂਕਿ ਠੰਡ ਕਰਕੇ ਜਦੋਂ ਮੰਦਾ ਸੀ ਤਾਂ ਮੰਦੇ ਕਰਕੇ ਕਹਿੰਦਾ ਰੇਟ ਉਹਦਾ ਅਸਰ ਹੈ ਉਹ ਪਿਆ। ਤਾਂ ਲਾਈਵ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਅਬੋਹਰ ਕਿੰਨੂ ਮੰਡੀ ਦੀਆਂ। ਤਾਂ ਪਿੰਡਾਂ ਦੇ ਵਿੱਚ ਜਿਹੜੀ ਸਾਨੂੰ ਜਾਣਕਾਰੀ ਮਿਲੀ ਆ ਉਹ ਦਸ ਬਾਰਾਂ ਰੁਪਏ ਜਿਹੜੇ ਸੌਦੇ ਆ ਉਹ ਪਿੰਡਾਂ ਦੇ ਵਿੱਚ ਕਿੰਨੂ ਦੇ ਹੋ ਰਹੇ ਆ, ਜਿਹੜੇ ਕਿ ਇੱਕ ਇੱਕ ਦਿਨ ਅੱਗੇ ਵੀ ਮੈਂ ਪੁੱਛਿਆ ਸੀ ਕਿ ਗਿੱਦੜਾਂ ਵਾਲੀ ਦੇ ਵਿੱਚ ਪਤਾ ਲੱਗਿਆ ਸੀ ਕਿ ਤੇਰਾਂ ਚੌਦਾਂ ਰੁਪਏ ਤੱਕ ਜਿਹੜਾ ਸੌਦਾ ਹੈ ਉਹ ਬਾਗ ਦਾ ਹੋਇਆ। ਤਾਂ ਜੇਕਰ ਕਿਸੇ ਵੀਰ ਕੋਲੇ ਜਾਣਕਾਰੀ ਹੋਵੇ ਤਾਂ ਜ਼ਰੂਰ ਸਾਂਝੀ ਕਰਿਓ। ਇੱਕ ਦੂਜੀ ਗੱਲ ਤੁਹਾਨੂੰ ਮੈਂ ਜਾਣਕਾਰੀ ਦੇ ਦਾਂ ਕਿ ਅਬੋਹਰ ਵਿਖੇ ਜਿਹੜੀ ਨਿੰਬੂ ਜਾਤੀ ਦੇ ਫਲਾਂ ਦੀ ਪ੍ਰਦਰਸ਼ਨੀ ਸੀਗੀ ਦੋ ਰੋਜ਼ਾ, ਉਹ ਕੱਲ੍ਹ ਸਮਾਪਤ ਹੋਈ ਹੈ, ਜਿਹਦੇ ਵਿੱਚ ਵੀ ਸੀ ਲੁਧਿਆਣਾ, ਪੀ ਏ ਯੂ ਯੂਨੀਵਰਸਿਟੀ ਆਏ ਸਨ। ਤਾਂ ਉੱਥੇ ਅਬੋਹਰ ਦਾ ਜਿਹੜਾ ਕਿੰਨੂ ਹੈ ਉਹ ਸਰਬੋਤਮ ਕਿੰਨੂ ਹੈ, ਉਹ ਸਭ ਤੋਂ ਵਧੀਆ ਭੰਗਰ ਖੇੜੇ ਦਾ ਕਿੰਨੂ ਹੈ ਜਿਹੜਾ ਉਹ ਸਭ ਤੋਂ ਵਧੀਆ ਕਿੰਨੂ ਹੈ ਜਿਹੜਾ ਉਹ ਰਿਹਾ। ਤਾਂ ਬੜੇ ਇਨਾਮ ਹੈ ਜਿਹੜੇ ਕਿਸਾਨ ਵੀਰਾਂ ਨੂੰ ਨਿਕਲੇ ਉੱਥੇ। ਪਹਿਲੇ ਦੂਜੇ ਇਨਾਮ ਹੈ ਜਿਹੜੇ ਕੱਢੇ ਗਏ ਸੀਗੇ ਵੱਖ-ਵੱਖ ਵੈਰਾਈਟੀਆਂ ਦੇ ਵਿੱਚ, ਭਾਵੇਂ ਉਹ ਕਿੰਨੂ ਹੋਵੇ, ਭਾਵੇਂ ਜਾਂ ਹੋਰ ਕੋਈ ਵੈਰਾਈਟੀਆਂ ਜਿਹੜੀਆਂ ਨਿੰਬੂ ਜਾਤੀ ਦੇ ਫਲਾਂ ਦੀਆਂ ਉਹ ਹੋਣ। ਤਾਂ ਠੰਡ ਕਰਕੇ ਜਿਹੜਾ ਰੇਟ ਆ ਉਹ ਕਿਤੇ ਨਾ ਕਿਤੇ ਅਸਰ ਪੈ ਰਿਹਾ, ਠੰਡ ਦਾ ਅਸਰ ਹੈ ਜਿਹੜਾ ਉਹ ਕਿੰਨੂ ਦੀ ਰੇਟ ਉੱਪਰ ਵੀ ਪੈ ਰਿਹਾ। ਤਾਂ ਹੋਰ ਮੰਡੀ ਦੇ ਰੇਟ ਦੀ ਗੱਲ ਕਰੀਏ ਤਾਂ ਦਸ ਗਿਆਰਾਂ ਰੁਪਏ ਤੱਕ ਕਿੰਨੂ ਹੈ ਜਿਹੜਾ ਦਸ ਰੁਪਏ ਤੱਕ ਉਹ ਮੰਡੀ ਦੇ ਵਿੱਚ ਵਿਕਿਆ। ਤਿੰਨ ਚਾਰ ਰੁਪਏ ਤੋਂ ਰੇਟ ਸ਼ੁਰੂ ਹੋ ਜਾਂਦੇ, ਜ਼ਿਆਦਾ ਸੱਤ ਰੁਪਏ ਤੋਂ ਦਸ ਰੁਪਏ ਤੱਕ ਕਿੰਨੂ ਹੈ ਜਿਹੜਾ ਇਸ ਭਾਈ ਵਿਕਦਾ। ਕੋਈ ਲਾਟ ਹੋਊਗਾ ਜਿਹੜਾ ਕੋਈ ਗਿਆਰਾਂ ਬਾਰਾਂ ਰੁਪਏ ਤੱਕ ਵਿਕਣ ਵਾਲਾ ਹੋਊਗਾ, ਅਦਰਵਾਈਜ਼ ਦਸ ਰੁਪਏ ਤੱਕ ਕਿੰਨੂ ਦਾ ਭਾਅ ਜਿਹੜਾ ਉਹ ਅੱਜ ਰਿਹਾ। ਤਾਂ ਅਬੋਹਰ ਕਿੰਨੂ ਮੰਡੀ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਅੱਜ ਦੇ ਜਿਹੜੇ ਭਾਅ ਉਹ ਦਸ ਰੁਪਏ ਤੱਕ ਕਿੰਨੂ ਹੈ ਜਿਹੜਾ ਉਹ ਮੰਡੀ ਦੇ ਵਿੱਚ ਵਿਕਿਆ। ਰਾਧੇ ਸਰਸਵਾ ਜੀ ਕਹਿੰਦੇ ਆ ਵੀ ਗਿਆਰਾਂ ਰੁਪਏ ਅੱਸੀ ਪੈਸੇ ਸੌਦਾ ਜਿਹੜਾ। ਕਿਹੜਾ ਪਿੰਡ ਹੈ ਰਾਧੇ ਵੀਰ, ਇਹ ਵੀ ਜ਼ਰੂਰ ਸ਼ੇਅਰ ਕਰੋ। ਗਿਆਰਾਂ ਰੁਪਏ ਅੱਸੀ ਪੈਸੇ ਜਿਹੜੇ ਸੌਦੇ ਆ ਬਾਗ ਦਾ, ਉਹ ਆ ਬਾਈ ਕਮੈਂਟ ਕਰ ਰਹੇ ਆ ਰਾਧੇ ਸਰਸਵਾ ਜੀ, ਉਹਨਾਂ ਦੇ ਜਿਹੜੇ ਬਾਗ ਦਾ ਅੱਜ ਲੱਗਿਆ, ਪਰ ਉਹਨਾਂ ਨੇ ਬਾਈ ਹੋਰਾਂ ਨੇ ਵੇਚਿਆ ਨਹੀਂ। ਤਾਂ ਤਸਵੀਰਾਂ ਤੁਹਾਡੇ ਨਾਲ ਸ਼ੇਅਰ ਕਰ ਰਹੇ ਆ ਅਬੋਹਰ ਕਿੰਨੂ ਮੰਡੀ ਦੀਆਂ। ਤਾਂ ਜਿਹੜੇ ਜਿਹੜੇ ਵੀ ਵੀਰ ਜੁੜੇ ਆ ਉਹ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੀ ਆਇਓ ਤੇ ਕਮੈਂਟ ਵੀ ਜ਼ਰੂਰ ਕਰਕੇ ਦੱਸੋ, ਜਿਵੇਂ ਬਾਈ ਨੇ ਦੱਸਿਆ ਵੀ ਉਹਦੇ ਬਾਗ ਦਾ ਜਿਹੜਾ ਰੇਟ ਹੈ ਢੀਂਗਾਂ ਵਾਲੀ ਪਿੰਡ ਦੇ ਵਿੱਚ ਗਿਆਰਾਂ ਰੁਪਏ ਅੱਸੀ ਪੈਸੇ ਲੱਗ ਗਏ ਸੀ ਬਾਈ ਦੇ ਬਾਗ ਦੇ, ਪਰ ਬਾਈ ਨੇ ਕਿੰਨੂ ਆ ਜਿਹੜਾ ਬਾਗ ਦਿੱਤਾ ਨਹੀਂ ਗਾ, ਕਹਿੰਦੇ ਵੀ ਰੇਟ ਬੜਾ ਘੱਟ ਹੈ, ਇੰਨੇ ਘੱਟ ਰੇਟ 'ਚ ਜਿਹੜਾ ਅਸੀਂ ਬਾਗ ਦੇਣਾ ਨਹੀਂ। ਤਾਂ ਰੇਟ ਦੀ ਮਾਰ ਹੈ ਜਿਹੜੀ ਉਹ ਪੈ ਰਹੀ ਹੈ ਕਿਸਾਨਾਂ ਨੂੰ। ਰੇਟ ਦੀ ਉਮੀਦ ਜਿਹੜੀ ਇੱਕ ਹੈਗੀ ਸੀ। ਤਾਂ ਜਾਣਕਾਰੀ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ ਵੀਰੋ, ਲਾਈਵ ਤਸਵੀਰਾਂ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ ਅਬੋਹਰ ਕਿੰਨੂ ਮੰਡੀ ਦੀਆਂ। ਤੇ ਅੱਜ ਜਿਹੜਾ ਭਾਅ ਉਹ ਤਿੰਨ ਰੁਪਏ ਤੋਂ ਦਸ ਰੁਪਏ ਤੱਕ ਮੰਡੀ ਦੇ ਵਿੱਚ ਰਿਹਾ। ਤਾਂ ਜਿਹੜੇ ਜਿਹੜੇ ਵੀ ਵੀਰ ਜੁੜਨ ਉਹ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਵੱਧ ਤੋਂ ਵੱਧ ਲੋਕਾਂ ਤੱਕ ਆਪਣੀ ਜਾਣਕਾਰੀ ਹੈ ਜਿਹੜੀ ਉਹ ਪਹੁੰਚ ਸਕੇ। ਲਾਈਵ ਅਬੋਹਰ ਕਿੰਨੂ ਮੰਡੀ ਤੋਂ ਤੁਹਾਨੂੰ ਬਾਗ ਦੀ ਤੁੜਾਈ ਵੀਰ ਜਿਹੜੀ ਹੁਣ ਤੱਕ ਪਤਾ ਲੱਗ ਰਿਹਾ ਹੈ ਵੀ ਆਪਣੇ ਇਲਾਕੇ ਦੇ ਕਰੀਬ ਚਾਲੀ ਪਰਸੈਂਟ ਬਾਗ ਆ ਜਿਹੜੇ ਉਹ ਟੁੱਟ ਚੁੱਕੇ ਆ। ਚਾਲੀ ਪਰਸੈਂਟ ਬਾਗ ਆ ਜਿਹੜੇ ਉਹ ਟੁੱਟ ਚੁੱਕੇ ਆ। ਇੱਕ ਵਪਾਰੀ ਨੇ ਦੱਸਿਆ ਇੱਥੇ, ਉਹ ਜਾਣਕਾਰੀ ਹੁਣ ਸਹੀ ਹੈ ਕਿ ਨਹੀਂ ਉਹ ਕਮੈਂਟਾਂ ਦੇ ਵਿੱਚ ਤੁਸੀਂ ਵੀ ਦੱਸ ਸਕਦੇ ਹੋ। ਰਜਨੀ ਮਿੱਡਾ ਵੀ ਅਸੀਂ ਕਿੰਨੂ ਰੋਜ਼ ਖਾਂਦੇ ਹਾਂ, ਧੰਨਵਾਦ ਜੀ ਤੁਹਾਡਾ। ਤਾਂ ਸਾਰੇ ਵੀਰਾਂ ਨੂੰ ਮੈਂ ਇੱਕ ਇਹ ਜ਼ਰੂਰ ਕਹਿਣਾ ਵੀ ਕਿੰਨੂ ਹੈ ਜਿਹੜਾ ਵਿਟਾਮਿਨ ਸੀ ਦਾ ਵਿਟਾਮਿਨ ਸੀ ਦਾ ਭਰਪੂਰ ਸਰੋਤ ਹੈ, ਇਸ ਲਈ ਕਿੰਨੂ ਹਰ ਰੋਜ਼ ਆ ਜਿਹੜਾ ਉਹ ਜ਼ਰੂਰ ਖਾਇਆ ਕਰੋ, ਕਿਉਂਕਿ ਇਦੋਂ ਸਸਤਾ ਕੋਈ ਫਰੂਟ ਹੈ ਨਹੀਂਗਾ ਅਤੇ ਇਦੋਂ ਗੁਣਕਾਰੀ ਵੀ ਕੋਈ ਫਰੂਟ ਹੈ ਨਹੀਂਗਾ। ਤਾਂ ਸੁਖਵੀਰ ਚਹਿਲ ਬਾਈ ਕਹਿ ਰਿਹਾ ਵੀ ਗਿਆਰਾਂ ਅੱਸੀ Only Agriculture ਵਾਲੇ ਦੱਸ ਰਿਹਾ ਕਿ ਪੈਂਹਠ ਤੋਂ ਸੱਤਰ ਪਰਸੈਂਟ ਬਾਗਾਂ ਦੀ ਜਿਹੜੀ ਤੁੜਾਈ ਹੈ ਉਹ ਹੋ ਚੁੱਕੀ ਹੈ। ਬਾਗਾਂ ਦੀ ਤੁੜਾਈ ਹੈ ਜਿਹੜੀ ਉਹ ਹੋ ਚੁੱਕੀ ਹੈ। ਪੈਂਹਠ ਤੋਂ ਸੱਤਰ ਪਰਸੈਂਟ ਬਾਗ ਹੈ ਜਿਹੜੇ ਵੀਰੋ ਟੁੱਟ ਚੁੱਕੇ ਆ ਆਪਣੇ ਇਲਾਕੇ ਦੇ ਵਿੱਚ। ਸਭ ਤੋਂ ਵੱਧ ਬਾਗ ਹੈ ਜਿਹੜੇ ਉਹ ਤੁਹਾਨੂੰ ਪਤਾ ਹੀ ਹੈ ਕਿ ਆਪਣੇ ਅਬੋਹਰ ਇਲਾਕੇ ਦੇ ਵਿੱਚ ਨੇ। ਤਾਂ ਇਹ ਜਿਹੜੀ ਜਾਣਕਾਰੀ ਹੈ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ, ਤੁਸੀਂ ਵੀ ਸਾਡੇ ਨਾਲ ਜਿਹੜੀ ਜਾਣਕਾਰੀ ਹੈ ਉਹ ਸ਼ੇਅਰ ਕਰ ਸਕਦੇ ਹੋ ਕਿ ਜਿਹੜੇ ਸੌਦੇ ਹੈ ਉਹ ਕੀ ਰੇਟ ਹੋ ਰਹੇ ਆ। ਪੈਂਹਠ ਤੋਂ ਸੱਤਰ ਪਰਸੈਂਟ ਬਾਗ ਹੈ ਜਿਹੜੇ ਅਬੋਹਰ ਇਲਾਕੇ ਦੇ ਉਹ ਟੁੱਟ ਚੁੱਕੇ ਆ, ਜਿਹਦੇ ਕਰਕੇ ਐਤਕੀ ਰੇਟ ਹੈ ਉਹਦੇ ਕਰਕੇ ਕਿਸਾਨਾਂ ਨੂੰ ਰੇਟ ਦੀ ਮਾਰ ਜ਼ਰੂਰ ਪਈ ਹੈ, ਕਿਉਂਕਿ ਉਮੀਦ ਸੀਗੀ ਵੀ ਐਤਕੀ ਪ੍ਰੋਡਕਸ਼ਨ ਵਧੀਆ ਤਾਂ ਰੇਟ ਵਧੀਆ ਮਿਲੂਗਾ, ਪਰ ਰੇਟ ਕਿਸਾਨਾਂ ਦੇ ਵਿੱਚ ਇੱਕ ਨਿਰਾਸ਼ਾ ਦਾ ਆਲਮ ਜ਼ਰੂਰ ਰਿਹਾ ਕਿ ਉਮੀਦ ਸੀਗੀ ਵੀ ਰੇਟ ਜ਼ਿਆਦਾ ਹੋਊਗਾ, ਪਰ ਰੇਟ ਉਹਨਾਂ ਜਿਹੜਾ ਉਹ ਮਿਲਿਆ ਨਹੀਂ। ਤਾਂ ਠੰਡ ਨੇ ਲਗਾਤਾਰ ਜ਼ੋਰ ਫੜਿਆ ਹੋਇਆ, ਬਹੁਤ ਜ਼ਿਆਦਾ ਠੰਡ ਪੈ ਰਹੀ ਹੈ ਵੀਰੋ। ਹੱਥ ਹੈ ਜਿਹੜੇ ਉਹ ਠਰੂ ਠਰੂ ਕਰਦੇ ਆ ਬਹੁਤ ਜ਼ਿਆਦਾ। ਤਾਂ ਅੱਜ ਦੇ ਭਾਅ ਤੁਹਾਡੇ ਨਾਲ ਸ਼ੇਅਰ ਕਰਨੇ ਸੀ, ਇਸੇ ਲਈ ਆਪਾਂ ਜਿਹੜੀ ਆ ਵੀਡੀਓ ਹੈ ਉਹ ਬਣਾ ਰਹੇ ਹਾਂ ਕਿ ਅਬੋਹਰ ਮੰਡੀ ਦੇ ਵਿੱਚ ਕਿੰਨੂ ਦੇ ਭਾਅ ਅੱਜ ਜਿਹੜੇ ਦਸ ਰੁਪਏ ਤੱਕ ਰਹੇ ਆ। ਪਿੰਨ ਤਿੰਨ ਚਾਰ ਰੁਪਏ ਤੋਂ ਲੈ ਕੇ ਕਿੰਨੂ ਹੈ ਜਿਹੜਾ ਉਹ ਦਸ ਰੁਪਏ ਤੱਕ ਕਿੰਨੂ ਹੈ ਜਿਹੜਾ ਮੰਡੀ ਦੇ ਵਿੱਚ ਅੱਜ ਵਿਕਿਆ। ਤਾਂ ਜਿੰਨੇ ਵੀ ਵੀਰ ਜੁੜੇ ਆ ਸਾਰੇ ਵੀਰਾਂ ਦਾ ਧੰਨਵਾਦ ਕਰਦੇ ਹਾਂ। ਸੁਨੀਲ ਚਾਵਲਾ ਵੀਰ ਜੀ ਜੁੜੇ ਆ, ਹੋਰ ਵੀ ਜਿਹੜੇ ਵੀਰ, ਤਾਂ ਉਹਨਾਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਤਾਂ ਵੀਡੀਓ ਨੂੰ ਆਪਾਂ ਸਮਾਪਤ ਕਰਦੇ ਹਾਂ ਤੇ ਜਿਨ੍ਹਾਂ ਵੀਰਾਂ ਨੇ ਨਹਿਰਬੰਦੀ ਕਦੋਂ ਤੱਕ ਰਹੂਗੀ, ਪਾਣੀ ਕਦੋਂ ਆਊਗਾ, ਉਹ ਜਾਣਕਾਰੀ ਲੈਣੀ ਹੋਵੇ ਤਾਂ ਆਪਣੀ ਵੀਡੀਓ ਹੈ ਜਿਹੜੀ ਉਹ ਵੇਖ ਸਕਦੇ ਆ। ਆਪਾਂ ਵੀਡੀਓ ਜਿਹੜੀ ਉਹ ਪੇਜ ਦੇ ਉੱਪਰ ਆਪਣੇ ਚੈਨਲ ਦੇ ਉੱਪਰ ਪਾਈ ਹੋਈ ਹੈ। ਤਾਂ ਜਿਨ੍ਹਾਂ ਨੇ ਆਪਣਾ ਚੈਨਲ ਫੋਲੋ ਨਹੀਂ ਕੀਤਾ ਉਹ ਫੇਸਬੁੱਕ ਤੇ ਫੋਲੋ ਜ਼ਰੂਰ ਕਰ ਲਓ ਵੀਰੋ, ਤਾਂ ਜੋ ਤੁਹਾਡੇ ਤੱਕ ਹਰ ਇੱਕ ਅਪਡੇਟ ਆ ਜਿਹੜੀ ਉਹ ਆਪਣੀ ਪਹੁੰਚਦੀ ਰਹੇ। ਤਾਂ ਉਧਰ ਤੁਹਾਨੂੰ ਇੱਕ ਜਾਣਕਾਰੀ ਤੁਹਾਡੇ ਨਾਲ ਸ਼ੇਅਰ ਕਰ ਲਈਏ ਕਿ ਭਾਨੇ ਸਿੱਧੂ ਦੀ ਜ਼ਮਾਨਤ ਆ ਜਿਹੜੀ ਉਹ ਹੋ ਚੁੱਕੀ ਹੈ। ਟਰੈਵਲ ਏਜੰਟ ਤੋਂ ਦਸ ਹਜ਼ਾਰ ਰੁਪਏ ਮੰਗਣ ਦੇ ਇਲਜ਼ਾਮ ਲੱਗੇ ਸੀ ਤੇ ਲੁਧਿਆਣਾ ਪੁਲਿਸ ਵੱਲੋਂ ਉਹਨਾਂ ਦੀ ਗ੍ਰਿਫਤਾਰੀ ਵੀ ਹੋਈ ਸੀ ਤੇ ਅੱਜ ਉਹਦੀ ਜ਼ਮਾਨਤ ਆ ਜਿਹੜੀ ਉਹ ਅਦਾਲਤ ਨੇ ਮਨਜ਼ੂਰ ਕਰ ਲਈ। ਤਾਂ ਅਬੋਹਰ ਕਿੰਨੂ ਮੰਡੀ ਦੀ ਗੱਲ ਕਰੀਏ ਤਾਂ ਇੱਥੇ ਜਿਹੜੇ ਭਾਅ ਅਬੋਹਰ ਕਿੰਨੂ ਮੰਡੀ ਦੇ ਉਹ ਤਿੰਨ ਰੁਪਏ ਤੋਂ ਦਸ ਰੁਪਏ ਤੱਕ ਕਿੰਨੂ ਹੈ ਜਿਹੜਾ ਉਹ ਅਬੋਹਰ ਮੰਡੀ ਦੇ ਵਿੱਚ ਵਿਕਿਆ। ਤਾਂ ਜਿੰਨੇ ਵੀਰ ਜੁੜੇ ਆ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ ਤੇ ਵੀਡੀਓ ਸ਼ੇਅਰ ਕਰਨੀ ਵੀਰੋ ਨਾ ਭੁੱਲਿਓ, ਸ਼ੇਅਰ ਜ਼ਰੂਰ ਕਰ ਦਿਓ। ਕੁਲਵਿੰਦਰ ਆਏ ਕਹਿੰਦਾ ਸੱਤ ਪਰਸੈਂਟ ਵਿਕ ਗਏ ਬਾਈ, ਸੱਤਰ ਪਰਸੈਂਟ ਕਿੰਨੂ ਆ ਜਿਹੜਾ ਉਹ ਵਿਕ ਗਿਆ। ਤਾਂ ਰੇਟ ਦੀ ਇੱਕ ਉਮੀਦ ਜ਼ਰੂਰ ਸੀ ਐਤਕੀ ਵੀਰੋ, ਪਰ ਉਹਨੂੰ ਬੂਰ ਨਹੀਂ ਪਿਆ। ਤਾਂ ਬੰਦੀ ਨੂੰ ਲੈ ਕੇ ਵੀ ਇੱਕ ਜਿਹੜੀ ਜਾਣਕਾਰੀ ਹੈ ਉਹ ਆਪਾਂ ਸਾਂਝੀ ਕੀਤੀ ਹੈ, ਉਹ ਤੁਸੀਂ ਵੇਖ ਸਕਦੇ ਹੋ ਕਿ ਬੰਦੀ ਆ ਜਿਹੜੀ ਉਹ ਕਿੰਨੀ ਤਰੀਕ ਤੱਕ ਰਹਿਣੀ ਹੈ। ਤਾਂ ਕੱਲ੍ਹ ਨੂੰ ਛੱਬੀ ਜਨਵਰੀ। ਸੁਖਜਿੰਦਰ ਸਿੰਘ ਸੰਧੂ, ਧੰਨਵਾਦ ਵੀਰ ਜੀ। ਬਾਈ ਸਾਡੇ ਵੀਰ ਆ ਜਿਹੜੇ ਦਲਮੀਰ ਖੇੜੇ ਤੋਂ ਸੁਖਜਿੰਦਰ ਸੰਧੂ ਵੀਰ, ਇਹਨਾਂ ਦਾ ਧੰਨਵਾਦ ਕਰਦੇ ਆ, ਹਰ ਰੋਜ਼ ਆਪਣੀ ਨਾਲ ਜੁੜਦੇ ਆ, ਸ਼ੇਅਰ ਵੀ ਕਰਦੇ ਆ ਅੱਗੇ, ਇਹਨਾਂ ਦਾ ਖਾਸ ਤੌਰ ਤੇ ਵੀ ਧੰਨਵਾਦ। ਤਾਂ ਉਧਰ ਕਿਸਾਨਾਂ ਦਾ ਧਰਨਾ ਵੀ ਜਿਹੜਾ ਅਬੋਹਰ ਦੇ ਵਿੱਚ ਉਹ ਹਾਲੇ ਤੱਕ ਵੀ ਜਾਰੀ ਹੈ। ਅੱਜ ਚੁੱਕੇ ਜਾਣ ਦੀ ਪੂਰਨ ਉਮੀਦ ਸੀ, ਪਰ ਹਾਲੇ ਤੱਕ ਧਰਨਾ ਜਿਹੜਾ ਚੱਕਿਆ ਨਹੀਂ ਗਿਆ। ਵੱਡਾ ਫੈਸਲਾ ਉਹਨਾਂ ਵੱਲੋਂ ਕੀਤਾ ਗਿਆ ਕਿ ਛੱਬੀ ਜਨਵਰੀ ਨੂੰ ਕਿਸਾਨਾਂ ਨੇ ਇੱਕ ਵੱਡਾ ਫੈਸਲਾ ਜਿਹੜਾ ਕੀਤਾ ਹੋਇਆ। ਤਾਂ ਇੱਕ ਕਿਤੇ ਨਾ ਕਿਤੇ ਕਿਸਾਨਾਂ ਦੀ ਇਹ ਤਰਾਸਦੀ ਰਹਿੰਦੀ ਹੈ ਕਿ ਫਸਲਾਂ ਵੇਚਣ ਵੇਲੇ ਵੀ ਉਹਨਾਂ ਨੂੰ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈਂਦਾ, ਫਸਲਾਂ ਜਿਹੜੀਆਂ ਵਿਕਦੀਆਂ ਨਹੀਂ, ਕਿਉਂਕਿ ਪਹਿਲਾਂ ਤਾਂ ਐਤਕੀ ਨਰਮਾ ਹੋਇਆ ਨਹੀਂ, ਅਤੇ ਜੇ ਹੋਇਆ ਤਾਂ ਉਹ ਵਿਕ ਨਹੀਂ ਰਿਹਾ, ਅਤੇ ਜਿਹੜਾ ਧਰਨੇ ਲਾ ਕੇ ਕਿਸਾਨਾਂ ਨੂੰ ਜਿਹੜਾ ਨਰਮਾ ਹੈ ਉਹ ਵੇਚਣਾ ਪੈ ਰਿਹਾ। ਤਾਂ ਇਹ ਕਿਸਾਨੀ ਦੀ ਤਰਾਸਦੀ ਤੁਸੀਂ ਵੇਖ ਸਕਦੇ ਹੋ। ਅਬੋਹਰ ਕਿੰਨੂ ਮੰਡੀ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਲਗਭਗ ਮੰਡੀ ਵਿਹਲੀ ਹੋ ਗਈ, ਦੋ ਤਿੰਨ ਦਿਨਾਂ ਤੋਂ ਤੜਾਈ ਘੱਟ ਕਰਕੇ ਮਾਲ ਘੱਟ ਆਇਆ ਸੀ, ਕਿਉਂਕਿ ਉਹਦੇ ਪਿੱਛੇ ਇਹ ਕਾਰਨ ਸੀ ਕਿ ਕਿੰਨੂ ਦੀ ਤੜਾਈ ਹੈ ਜਿਹੜੀ ਉਹ ਮੰਦਾ ਕਰਕੇ ਲਾਈ ਨਹੀਂ ਹੋਈ ਸੀ, ਜਿਹਦੇ ਕਰਕੇ ਇਹ ਚੱਲ ਰਿਹਾ ਸੀ। ਰੇਟ ਬਿਲਕੁਲ ਘੱਟ ਹੈ ਬਾਈ ਰਮਨ ਬਾਈ ਜੀ। ਤਾਂ ਹੋਰ ਕਿੰਨੂ ਮੰਡੀ ਦੇ ਰੇਟ ਦੀ ਗੱਲ ਕਰੀਏ ਤਾਂ ਤਿੰਨ ਚਾਰ ਰੁਪਏ ਤੋਂ ਦਸ ਰੁਪਏ ਤੱਕ ਕਿੰਨੂ ਅੱਜ ਚੌ ਪੱਚੀ ਜਨਵਰੀ ਦੋ ਹਜ਼ਾਰ ਚੌਵੀ ਦੇ ਭਾਅ ਤੁਹਾਡੇ ਨਾਲ ਸਾਂਝੇ ਕਰ ਰਹੇ ਹਾਂ ਵੀਰੋ। ਕ੍ਰਿਸ਼ਨ ਜੀ, ਰੇਟ ਅੱਜ ਦਾ ਵੀਰੇ ਤਿੰਨ ਚਾਰ ਰੁਪਏ ਤੋਂ ਦਸ ਰੁਪਏ ਤੱਕ ਕਿੰਨੂ ਹੈ ਜਿਹੜਾ ਉਹ ਅਬੋਹਰ ਮੰਡੀ ਦੇ ਵਿੱਚ ਵਿਕਿਆ। ਤਾਂ ਜਿੰਨੇ ਵੀ ਵੀਰ ਜੁੜੇ ਆ, ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਤਾਂ ਜੋ ਜਿਹੜੀ ਵੀ ਅਪਡੇਟ ਹੈ ਉਹ ਤੁਹਾਡੇ ਤੱਕ ਲੈ ਕੇ ਆਉਣੇ, ਤੁਸੀਂ ਅੱਗੇ ਹੋਰ ਵੀਰਾਂ ਤੱਕ ਪਹੁੰਚਾਉਣ ਦੇ ਵਿੱਚ ਮਦਦ ਕਰਦੇ ਹੋ, ਤੁਹਾਡਾ ਖਾਸ ਤੌਰ 'ਤੇ ਧੰਨਵਾਦ ਹੈ। ਤਾਂ ਕਿਸਾਨਾਂ ਨੂੰ ਫਸਲਾਂ ਦੇ ਭਾਅ ਜਦੋਂ ਪੂਰੇ ਮਿਲਣਗੇ ਤਾਂ ਫਿਰ ਕਿਸਾਨਾਂ ਨੂੰ ਜਿਹੜੀ ਕੋਈ ਵੀ ਦਿੱਕਤ ਪਰੇਸ਼ਾਨੀ ਉਹ ਨਹੀਂ ਹੋਊਗੀ। ਤਾਂ ਸਰਕਾਰਾਂ ਨੂੰ ਚਾਹੀਦਾ ਕਿ ਪ੍ਰਸ਼ਾਸਨ ਜਾਂ ਸਰਕਾਰਾਂ ਜਿਹੜੀਆਂ ਉਹ ਕਿਸਾਨਾਂ ਨੂੰ ਪੂਰੇ ਫਸਲਾਂ ਦੇ ਭਾਅ ਮਿਲਣ, ਅਜਿਹੇ ਪ੍ਰਬੰਧ ਹੈ ਜਿਹੜੇ ਉਹ ਲਾਜ਼ਮੀ ਤੌਰ 'ਤੇ ਕਰਨ।
ਅਬੋਹਰ ਕਿੰਨੂ ਮੰਡੀ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਦਿਖਾ ਰਹੇ ਹਾਂ ਤੁਹਾਨੂੰ ਕਿ ਅੱਜ ਦੇ ਜਿਹੜੇ ਭਾਅ ਹੈ ਉਹ ਕੀ ਰਹੇ ਆ। ਲਾਈਵ ਤਸਵੀਰਾਂ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ ਕਿ ਅੱਜ ਜਿਹੜੇ ਰੇਟ ਹੈ ਉਹ ਤਿੰਨ ਰੁਪਏ ਤੋਂ ਦਸ ਰੁਪਏ ਕਿੰਨੂ ਹੈ ਜਿਹੜਾ ਉਹ ਮੰਡੀ ਦੇ ਵਿੱਚ ਵਿਕਿਆ ਵੀਰੋ। ਤਾਂ ਸਾਰੇ ਵੀਰਾਂ ਦਾ ਧੰਨਵਾਦ ਹੈ ਜਿਹੜੇ ਜਿਹੜੇ ਵੀ ਵੀਰ ਜੁੜੇ ਆ, ਤੇ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਵੀਰੋ। ਤੇ ਜੇਕਰ ਤੁਸੀਂ ਬੰਦੀ ਸੰਬੰਧੀ ਵੀਡੀਓ ਵੇਖਣੀ ਹੈ ਵੀ ਨਹਿਰਾਂ ਦੇ ਵਿੱਚ ਪਾਣੀ ਕਦੋਂ ਆਊਗਾ, ਤਾਂ ਉਹ ਵੀ ਤੁਸੀਂ ਵੀਡੀਓ ਹੈ ਜਿਹੜੀ ਆਪਣੇ ਪੇਜ ਤੇ ਚੈਨਲ ਤੇ ਪਈ ਹੈ, ਉਹ ਵੇਖ ਸਕਦੇ ਹੋ। ਵੀਡੀਓ ਆਪਣੀ ਵੱਧ।